10, 15, 20, 25, 40, 350, 60, 65, 70, 75,
80, 90, 5, 15, 25, 35,
80, 85, 400, 5, 10, 15, 20, 25, 30, 35, 450 ਜੀ, 450, 55। ਸਿਵੀਆਂ ਜਾਏਗਾ ਬਾਈ? 500 ਰੁਪਇਆ ਕਿਰਾਇਆ।
ਕਿੰਨੀ ਕੁ ਵਾਟ ਇੱਥੇ?
ਆਹ ਢਿੱਲ ਮਾਤਾ।
ਕਿਲੋਮੀਟਰ ਵਾਟ ਬਾਹਰ ਹੀ ਸੁਣੀ।
ਠੀਕ ਹੈ।
60, 65, 70, 80, 480। ਬੋਲਾਂਗੇ ਨਾ? 90, 490। ਬੋਲਣਾ ਬਈ ਕਿਨੇ? 490 ਰੁਪਏ ਬਾਈ ਸੀਵੀਆਂ।
ਲਓ ਬਈ, 400 ਤੇ 90 ਰੁਪਏ ਦੂਜੇ ਨਗ ਦਾ ਰੇਟ ਹੋ ਗਿਆ। ਬਾਕੀ ਕਿਸਾਨ ਭਰਾਵੋ, ਆਪਾਂ ਥੋੜਾ ਜਿਹਾ ਲੇਟ ਹੋ ਗਏ ਸੀ। ਅੱਜ ਤਰੀਕ ਹੋ ਗਈ ਆ 20 ਜਨਵਰੀ 2026, 20 ਤਰੀਕ ਹੋ ਗਈ ਆ। ਪਹਿਲਾ ਨਗ 500 ਗਿਆ। ਪਹਿਲਾ ਨਗ ਬਾਈ 500 ਰੁਪਏ ਗਿਆ। ਆਪਾਂ ਥੋੜਾ ਜਿਹਾ ਲੇਟ ਹੋ ਗਏ ਸੀ, ਤਾਂ ਕਰਕੇ ਬਈ ਵੀਡੀਓ ਦੂਜੇ ਨਗ ਤੋਂ ਸ਼ੁਰੂ ਕੀਤੀ ਆ। ਬਾਕੀ ਪਹਿਲਾ ਨਗ 500 ਤੇ ਦੂਜਾ 480 ਤੇ ਤੀਜਾ ਨਗ ਵੇਹਣੇ ਆ। ਨਗ ਆਏ ਅੱਜ ਬਈ 12 ਨਗ ਆਏ ਆ, 10 12 ਨਗ। ਬਾਕੀ ਵੇਹਣੇ ਇਹਨਾਂ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ ਤੇ ਤਰੀਕ ਹੋ ਗਈ ਅੱਜ ਬਈ 20। ਆ ਜਾਓ, ਵੇਹਣੇ ਰੇਟ ਕੀ ਜਾਂਦਾ ਅਗਲੇ ਨਗ ਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬਾਕੀ ਵੇਹਣੇ ਆ ਜਾਓ।
ਦੋਹਾਂ ਦੀਆਂ ਵਿੱਚ
700 ਮਿਲ ਜੂਗਾ ਤੇ ਹਨਾ।
ਕਿਹੜੀ ਹੈ? ਹੁਣ ਦਿੱਤੀ ਸੀ ਤੇ ਉਹਨੂੰ ਕੀ ਹੋ ਗਿਆ?
ਚੱਲਿਆ ਹੀ ਨਹੀਂ, ਮੈਂ ਲਾਇਆ ਚਲਾਇਆ ਸੀ 5 ਮਿੰਟ ਦਾ। ਉਹ ਕੀ ਭਰਾਵਾ, ਮੈਂ ਵੀ ਕੱਟ ਮਾਰਾਂ।
ਚਾਲੀ ਕਿਦੀ ਵੀਰੇ?
ਕੱਲ ਸਹੀ।
ਚੱਲ ਰੋਡ ਤੇ ਬਾਈ, ਨਹਿਰ ਦੇ ਨਾਲ। ਹਾਂ, ਚਲੋ ਬੋਲੋ ਜੀ। 300 ਰੁਪਿਆ, 400, 450, 500, 5, 10, 15, 550, 60, 600।
600,
ਬੋਲਾਂਗੇ ਨਾ? ਇਹ ਪੀ ਕੇ ਆਉਂਦਾ ਚਾਹ।
ਲਓ ਬਈ, ਤੀਜਾ ਨਗ 600 ਹੋ ਗਿਆ ਕਿਸਾਨ ਭਰਾਵੋ, ਤੀਜਾ ਨਗ 600। ਤੇ ਆਹ ਨਗ ਵੇਹਣੇ ਚੌਥਾ ਕਿੱਥੋਂ ਕੁ ਤੱਕ ਜਾਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ, ਅੱਜ 700 ਨੂੰ ਮੂੰਹ ਮਾਰੂਗੀ ਕਿ ਨਹੀਂ। ਬਈ ਨਗਾਂ ਦੀ ਗੱਲ ਕਰਾਂ ਮੈਂ, ਨਗ ਖੜੇ 1, 2, 3, 4, 5, 6, 7, 8, 8 ਨਗ ਬਈ ਹਜੇ ਖੜੇ ਆ। ਇਹਨਾਂ ਰੇਟ ਵੇਹਣੇ ਆ। ਸ਼ੇਅਰ ਕਰਿਓ ਦੱਬ ਕੇ ਵੀਡੀਓ ਨੂੰ। ਆ ਜਾਓ ਬਾਕੀ।
ਬੋਲੋ ਬੋਲੋ। 400, 400, 10, 410, 15, 20, 60, 65, 500, 5, 10, 15, 20, 25, 30, 35, 535 ਬੋਲਾਂਗੇ ਨਾ?
ਲਓ ਬਈ, 500 ਤੇ 35 ਰੁਪਏ ਨਗ ਦਾ ਰੇਟ ਹੋ ਗਿਆ ਕਿਸਾਨ ਭਰਾਵੋ, 500 ਤੇ 35 ਰੁਪਏ। ਬਾਕੀ ਅਗਲੇ ਨਗ ਦਾ ਰੇਟ ਵੇਹਣੇ ਬਾਈ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਨਗ ਖੜੇ ਆ। ਬਾਕੀ ਇੰਨੇ ਕੁ ਤਰੀਕ ਹੋ ਗਈ ਆ 20 ਜਨਵਰੀ 2026 ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਈ ਪਹਿਲੇ ਨਗ ਦਾ ਰੇਟ 500 ਹੋ ਗਿਆ ਤੇ ਆਪਾਂ ਬਈ ਥੋੜੇ ਜਿਹੇ ਲੇਟ ਹੋ ਗਏ ਸੀ ਤੇ ਬਾਕੀ ਵੇਹਣੇ ਆ ਬਈ, ਆ ਜਾਓ।
ਟਰਾਲੀ ਦੀ ਵੀਰੇ ਟਿੱਬੀ ਜਾਏਗਾ ਸੰਧਵਾਂ ਟੱਪ ਕੇ?
ਬਾਬੇ ਰੋਡੇ ਸ਼ਾਹ ਦੇ ਨਾਲ।
ਕਿਰਾਇਆ ਮਿਲ ਜੂ 300। ਨਹੀਂ ਜਾਣਾ ਬਾਈ, ਉੱਥੇ ਖੜੀ ਅੰਦਰ ਦੀ ਆ ਬਾਈ, ਅੰਦਰ ਦੀ ਥੋੜੀ ਬੋਲੋ ਜੀ। 400, 400,
510 ਰੱਖ ਯਾਰ।
510, 15, 515 ਬੋਲਣਾ ਬਾਈ ਕਹਿੰਦੇ 515 ਰੁਪਏ ਬਾਈ।
ਲਓ ਬਈ, 500 ਤੇ 15 ਰੁਪਏ ਨਗ ਦਾ ਰੇਟ ਹੋ ਗਿਆ, 500 ਤੇ 15। ਲਓ ਬਈ, ਅੱਜ ਵੇਹਣੇ ਆ ਕਿੱਥੋਂ ਕੁ ਤੱਕ ਟੌਪ ਦਾ ਰੇਟ ਆਂਦਾ। ਬਾਕੀ ਇੰਨੇ ਕੁ ਨਗ ਖੜਿਆ ਕਿਸਾਨ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਗਾਂ ਦੀ ਗੱਲ ਕਰਾਂ ਮੈਂ, 2, 3, 4, 5, 6 ਨਗ ਰਹਿ ਗਿਆ। ਛੇਆਂ ਨਗਾਂ ਦਾ ਰੇਟ ਵੇਹਣੇ ਆ ਬਈ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ। ਬਾਕੀ ਵੇਹਣੇ, ਆ ਜਾਓ।
ਮੈਨੂੰ ਪਤਾ ਤੂੰ ਕੁੱਤੇ ਨਹੀਂ।
ਤੇ ਆਪਾਂ ਤੈਨੂੰ ਪਤਾ ਇੱਕ ਸੱਟ
ਟਿੱਬੀ ਆ ਬਾਈ।
ਆਪਣੀ ਆਪਣੀ ਇੱਧਰ ਇੱਧਰ ਆਪਣੀ ਹੈ।
ਪਿੱਛੇ ਜਾਊਗਾ ਬਾਈ, ਟਿੱਬੀ ਜਾਏਗਾ? ਜਾਊਗਾ ਉਧਰ
ਫਰੀਦਕੋਟ।
ਕਿੰਨਾ ਕਿਰਾਇਆ?
ਪਈ ਆ ਸੰਧਵਾਂ ਦੀ।
ਫਰੀਦਕੋਟ, ਫਰੀਦਕੋਟ, ਫਰੀਦਕੋਟ,
ਫਰੀਦਕੋਟ ਦਾ
ਟਿੱਬੀ ਦਾ 300 ਰੁਪਿਆ, ਉਹਦਾ 500 ਰੁਪਿਆ।
ਫਰੀਦਕੋਟ ਹੀ।
ਕਿੱਥੇ ਲਾਉਣੀ ਫਰੀਦਕੋਟ?
ਫਰੀਦਕੋਟ ਦਾ 700 ਰੁਪਿਆ ਬਾਈ,
ਆਪਣਾ ਚਹਿਲ ਰੋਡ ਤੇ ਨਹਿਰ ਤੇ ਹੀ।
ਠੀਕ ਹੈ,
ਫਰੀਦਕੋਟ ਦਾ ਹੀ ਹੈ।
700 ਰੁਪਿਆ
500 ਹੋ ਗਿਆ, 700।
ਬਾਈ। ਉਹ ਤੋਂ ਪੁੱਛ ਲਈ ਜਾਂਦਾ ਤੈਨੂੰ ਸਾਡੇ ਹਾਂ
ਨਹੀਂ ਜਾਇਜ਼ ਹੀ ਹੈ ਯਾਰ। ਫਰੀਦਕੋਟ ਜਾਣਾ
ਹਾਂ ਹਾਂ, ਫਰੀਦਕੋਟ ਜਾਣਾ ਵਾ ਸਦਰ ਥਾਣੇ ਕੋਲੇ,
ਬੋਲ ਦੱਸ, ਜਾਏਗਾ?
ਨਾ? ਫਰੀਦਕੋਟ ਜਾਵਣਾ, ਪਰ ਕਿਰਾਇਆ ਦੇਣਾ ਚਾਹੀਦਾ।
500 ਕਹਿੰਦਾ ਉਹ।
ਨਹੀਂ ਯਾਰ,
ਸਦਰ ਥਾਣੇ ਕੋਲੇ,
ਹੈ ਬਾਈ, ਖਾਲੀ ਟਰਾਲੀ ਦੀ ਪਰਚੀ ਹੈਗੀ ਆ?
ਆਪਣੀ ਵੀਰੇ ਨਹਿਰ ਤੇ ਚਹਿਲ ਰੋਡ ਤੇ ਹੀ ਆ।
ਚੱਲ 500 ਲਾ ਦੇ। ਤੂੰ ਕਿੱਥੇ ਲਾਉਣੀ ਹੈ?
ਸਦਰ ਥਾਣੇ ਕੋਲੇ ਹੀ ਆ, ਨਹਿਰਾਂ ਦੇ ਨਾਲ।
ਛਤਰ ਥਾਣੇ ਕੋਲ।
ਹਾਂ
ਔਰ ਕੋਲੇ ਹੀ ਰਹਿ ਗਈ ਫਿਰ।
ਬਸ ਠੀਕ ਹੈ, ਲਾ ਦੇ, ਦੇ 500 ਲਾ।
ਹਾਂ।
ਖਾਲੀ ਖਾਲੀ ਟਰਾਲੀ ਦੀ ਪਰਚੀ ਹੈਗੀ ਤੇਰੇ ਕੋਲੇ?
ਨਹੀਂ ਹੈ ਨਹੀਂ, ਫਿਰ ਦੂਰ ਦੀ ਹੈ।
ਆ 400 ਲਾ ਯਾਰ।
ਇਹਦਾ 450,
50 500 ਕਰ।
500 ਰੁਪਿਆ, 550, 70 ਰੁਪਏ, 80 ਰੁਪਏ, 600 ਰੁਪਿਆ, 600 ਬੋਲਣਾ ਮੈਂ ਕਿੰਨੇ?
70 ਕਰ।
ਚਹਿਲ ਰੋਡ ਤੇ।
ਲਓ ਬਈ, ਇਹ ਨਗ ਵੀ 600 ਰੁਪਈਆ ਹੋ ਗਿਆ ਬਈ ਰੇਟ ਜਿਹੜਾ 600 ਤੱਕ ਪਹੁੰਚ ਚੁੱਕਿਆ ਬਈ ਦੋਵਾਂ ਨਗਾਂ ਦਾ। ਬਾਕੀ ਅੱਗੇ ਵੇਹਣੇ ਬਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਸਾਨ ਭਰਾਵੋ। ਆ ਜਾਓ ਵੇਹਣੇ ਆ। ਤੇ ਬਈ ਵੀਡੀਓ ਮੈਂ ਤਾਂ ਕਿ ਅੱਜ ਲੰਮੀ ਬਣਾਵਾਂਗੇ। ਬਾਕੀ ਬਈ ਅੱਜ ਥੋੜੇ ਜਿਹੇ ਲੇਟ ਹੋ ਗਏ ਆਉਣ ਕੰਨਾਂ ਤੇ ਥੋੜਾ ਕੰਮ ਸੀਗਾ। ਤੇ ਕੱਲ ਤੋਂ ਬਈ ਆਪਾਂ ਲਾਈਵ ਹੀ ਕਰਿਆ ਕਰਾਂਗੇ, ਲਾਈਵ ਦੀ ਸੈਟਿੰਗ ਕਰਕੇ ਲਿਆਵਾਂਗੇ। ਬਾਕੀ ਆਪਾਂ ਵੇਖਾਂਗੇ ਕੀ ਮਾਹੌਲ ਬਣਦਾ ਕੱਲ ਨੂੰ। ਤੇ ਵੇਹਣੇ ਅੱਜ ਦਾ ਵੀ ਰੇਟ ਬਈ। ਆ ਜਾਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ ਬਈ, ਕਿਹਦੀ ਟਰਾਲੀ ਆ ਇਹ?
ਆਪਣੀ ਹੈ ਨਹੀਂ ਨਿਕਲੂ ਸਾਰੀ।
ਹਾਂ ਹਾਂ, ਫਰੀਦਕੋਟ।
ਜਾਓਗੇ ਟਿੱਬੀ?
ਫਰੀਦਕੋਟ।
ਕੀ ਕਿਰਾਇਆ?
500 ਰੁਪਇਆ, ਹਾਂ 300 ਰੁਪਇਆ।
ਨਹੀਂ ਤਾਂ ਨਹੀਂ।
ਫਰੀਦਕੋਟ।
300 ਦਾ ਯਾਰ ਬਾਹਰ
ਫਰੀਦਕੋਟ ਜਾਏਗਾ?
500 ਰੁਪਏ।
ਫਰੀਦਕੋਟ ਦਾ।
ਫਰੀਦਕੋਟ ਦਾ ਕੀ?
500 ਰੁਪਇਆ ਨਹੀਂ ਜਾਂਦਾ ਜੀ।
ਨਹੀਂ, ਫਰੀਦਕੋਟ ਨਹੀਂ।
ਨਹਿਰ ਤੇ ਲਾਣੀ ਆ।
ਨਹੀਂ ਯਾਰ, ਉਹ ਨਹੀਂ, ਫਰੀਦਕੋਟ ਦਾ ਕਿਰਾਇਆ 500 ਰੁਪਏ, ਤੇਲ ਦੇ ਕੀ ਬਣਦਾ?
ਉਹਦਾ ਰੇਟ ਵੀ ਵਧੂਗਾ ਤੁਹਾਡਾ। ਉਹਦਾ ਸਰਪੰਚ ਨੇ ਕਹਿਣਾ, ਸਰਪੰਚਾ ਦੱਸ ਕਹੇਗਾ।
ਉਹ ਭੱਟੀ ਮੇਰੀ ਸੁਣੋ ਗੱਲ ਇਧਰ। 500 ਥੋੜਾ ਨਾ ਲਾਉਣੀ
ਹਾਂ
ਲੈ ਦੱਸ ਫੇਰ
ਦਾ।
ਬੋਲ ਬੋਲ, ਇਹਨੂੰ ਬੋਲੀ ਬੋਲੀ ਮਾੜਾ ਜਿਹਾ ਹੋਰ
ਉਹੀ।
ਹੋਰ
ਹਾਂ,
ਬੋਲੀ ਮਾੜਾ ਜਿਹਾ ਖੁੱਲ ਕੇ।
ਤੈਨੂੰ ਮੈਂ ਦੱਸ ਨਹੀਂ ਸਕਦਾ ਭੈਣ ਚੋ ਕਿੱਥੋਂ ਬਚਾਇਆ ਮੈਂ।
ਓ ਹੋ ਹੋ ਹੋ, ਚੁੱਪ।
ਇਹ ਸਮਝਦਾ ਨਹੀਂ ਇਹ।
ਚੁੱਪ ਕਰ ਜਾ ਸਾਲਾ ਨਹੀਂ ਦਾ 500 ਰੁਪਈਆ ਜਾਊਗਾ ਯਾਰ।
ਭਾਈ ਜਾਏਗਾ ਕਿ ਦੱਸੋ? ਜਾਊਗਾ ਭਾਈ, ਬੋਲੋ।
400 ਰੁਪਏ ਲਾ ਯਾਰ, 400 ਰੁਪਏ।
ਹੈ 400, 450, 500,
450। 500।
ਪਹਿਲਾਂ ਰੇਟ ਤਾਂ ਵੇਖ ਲੈ ਫਿਰ।
500, 500 ਰੁਪਿਆ।
5। 15।
15, 20, 25, 30, 550, 550 ਬੋਲਾਂਗੇ ਨਾ?
20। 25। 30। 550।
550 ਬਾਈ ਜੀ।
ਠੀਕ ਹੈ।
ਲਓ ਬਈ, 550 ਰੁਪਈਆ ਇਹ ਨਗ ਦਾ ਰੇਟ ਬਾਈ ਜੀ, 550 ਰੁਪਈਆ ਹੋ ਚੁੱਕਿਆ। ਬਾਕੀ ਅੱਗੇ ਵੇਹਣੇ ਆ ਬਾਈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਕਰਿਆ ਕਰੋ। ਬਾਕੀ ਵੇਹਣੇ, ਅੱਜ ਤਰੀਕ ਤਾਂ 20 ਹੋ ਗਈ ਆ ਬਾਈ, ਅੱਜ 20 ਜਨਵਰੀ ਤੇ ਬਾਈ 21 ਤਰੀਕ ਨੂੰ ਆਪਾਂ ਲਾਈਵ ਕਰਾਂਗੇ। ਜਿਹੜੀ ਗੱਲ ਆ, ਤੇ 2 ਤੇ 3 4 ਨਗ ਰਹਿ ਗਏ, ਇਹਨਾਂ ਚਾਰਾਂ ਨਗਾਂ ਦਾ ਵੇਹਣੇ ਆ ਬਾਈ ਕੀ ਮਾਹੌਲ ਬਣਦਾ, ਕੀ ਮਾਹੌਲ ਨਹੀਂ ਬਣਦਾ। ਬਾਕੀ ਆ ਜਾਓ ਬਾਈ।
ਬੋਲਦਾ ਨਹੀਂ ਕੋਈ ਬਾਬਾ, ਬੋਲ ਪਿਆ ਤੂੰ। ਕਿਹਦੀ ਹੈ ਬਾਈ? ਜਾਏਗਾ?
ਫਰੀਦਕੋਟ।
ਬੋਲੋ ਜੀ।
350।
ਹੈ ਬਾਹਰ ਦੀ?
ਅੰਦਰ ਦੀ ਆ।
ਆ ਰੰਗ ਕਿਵੇਂ ਅੱਜ?
ਰੰਗ ਤਾਂ ਉਹ ਵੀ ਪੰਡ ਦੇ ਵਿੱਚ ਆ ਗਿਆ ਨਾ, ਕੰਧਾਂ ਕੁੰਧਾਂ ਨਾਲ ਪਰ ਤੂੜੀ ਸਾਰੀ ਸਾਫ਼ ਨਹੀਂ ਤੂੰ।
ਹੈਗੀ ਆ, ਹੈਗੀ ਆ, ਹੈਗੀ ਆ।
350, 350 ਲਾ ਦੇ।
350, 400, 450, 500, 10, 15, 20, 30, 40, 550, 60, 70, 80, 80 ਬੋਲਾਂਗੇ ਨਾ?
450 ਕਰ। 510। 20। 30। 550। 70।
ਲਓ ਬਈ, 500 ਤੇ 80 ਰੁਪਈਏ, 500 ਤੇ 80 ਰੁਪਈਏ ਨਗ ਦਾ ਰੇਟ ਹੋ ਗਿਆ ਬਈ। 600 ਰੁਪਈਏ ਤੇ ਕਿਰਾਏ ਤੱਕ ਰੇਟ ਗਿਆ ਬਈ ਟੌਪ ਦਾ। ਬਾਕੀ ਵੇਹਣੇ ਆ ਬਈ ਉਦੋਂ ਰੇਟ ਵੱਧਦਾ ਕਿ ਅੱਜ ਨਹੀਂ ਵੱਧਦਾ ਗਾ, 700 ਨੂੰ ਜਾਂਦਾ ਕਿ 650 ਨੂੰ ਜਾਂਦਾ, ਕੋਈ ਪਤਾ ਨਹੀਂ ਬਈ। ਤਿੰਨ ਨਗ ਰਹਿ ਗਏ ਆ, ਬਾਕੀ ਵੇਹਣੇ ਅੱਜ ਦਾ ਰੇਟ ਕੀ ਜਾਂਦਾ। ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਬਾਈ ਜੀ ਕੀ ਰੇਟ ਚੱਲ ਰਿਹਾ ਤੂੜੀ ਦਾ। ਬਾਕੀ ਆ ਜਾਓ, ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜੀ ਜ਼ਰੂਰ ਕਰਿਓ।
ਭਾਈ ਉਹ ਕਿਰਾਇਆ ਲਿਖਿਆ ਉਹ ਬੰਦਾ ਉਹਦਾ ਆਪਦਾ ਹੈਗਾ, ਬੰਦਾ ਤੋਂ ਚਲਾਉਣੀ ਆ। ਹਾਂਜੀ,
ਹਾਂ।
ਕਿਹਦੀ ਆ ਬਾਈ? ਜਾਓਗੇ ਫਰੀਦਕੋਟ? ਹਾਂਜੀ, ਫਰੀਦਕੋਟ ਨਹਿਰਾਂ ਤੇ ਨਹੀਂ ਜਾਣਾ ਬਾਈ। 400, 400, 10, 15, 20, 25, 30, 35, 40, 45, 450, 55, 60, 65, 70, 75, 475, 80, 85, 500, 5, 10, 15, 20, 520 ਬੋਲਾਂਗੇ ਨੇ 25 ਹੈਂ 525 ਰੁਪਏ ਬਾਈ ਜੀ।
500,
ਲਓ ਬਈ, 500 ਤੇ 25 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਦੋ ਨਗ ਰਹਿ ਗਏ ਬਈ ਮਗਰ। 500 ਤੇ 25 ਰੁਪਈਆਂ ਤੱਕ ਤਾਂ ਜਾ ਚੁੱਕੀ ਆ ਤੇ ਨਗ ਬਈ ਦੋ ਰਹਿ ਗਏ ਜਿਹੜੇ ਬਾਕੀ ਵੇਣਿਆ ਰੇਟ। ਆ ਜਾਓ। ਹਾਂ, ਲਾਈਕ ਐਂਡ ਸ਼ੇਅਰ ਬਾਈ ਜ਼ਰੂਰ ਕਰ ਦਿਓ। ਆ ਇੱਕ ਨਗ ਹੋਰ ਆ ਗਿਆ। ਲਓ ਬਈ, ਇੱਕ ਨਗ ਹੋਰ ਆ ਗਿਆ, ਇਹਦਾ ਰੇਟ ਵੇਣੇ ਆ ਜਾਓ। ਆ ਤਿੰਨ ਨਗ ਹੋ ਗਿਆ ਬਈ, ਇੱਕ ਆ ਗਿਆ ਤੇ ਦੋ ਇੱਧਰ ਖੜੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਲਓ ਬਈ, ਆ ਜਾਓ।
400 ਰੁਪਿਆ, 400, 400, 5, 10, 450, 60, 70, 500, 5, 10, 15, 515 ਬੋਲਾਂਗੇ ਨਾ 515 ਬਾਈ ਕਿਹਦੀ ਟਾਲੀ ਹੈ?
5, 15, 55, 65, 500, 5, 10,
ਲਓ ਬਈ, 500 ਤੇ 15 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅੱਗੇ ਵੇਣੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। 500 ਤੇ ਬਈ 15 ਰੁਪਏ ਹੋ ਗਿਆ। ਆਹ ਦੋ ਨਗ ਰਹਿ ਗਏ, ਇਹਨਾਂ ਦਾ ਰੇਟ ਵੇਣੇ, ਉਦੋਂ ਤੱਕ ਵੀ ਸ਼ੇਅਰ ਕਰ ਦਿਓ ਵੀਡੀਓ ਨੂੰ। ਲਓ ਬਈ, ਇਹਨਾਂ ਨਗਾਂ ਦਾ ਰੇਟ ਵੇਣੇ, ਆ ਜਾਓ। 400 ਰੱਖਤਾ ਬਾਈ ਨੇ।
ਬਾਈ ਐਂ ਨਿਕਲੂ ਸਾਰੀ। ਓ ਗੱਪੀ ਐਂ ਨਿਕਲੂ।
ਤਿੰਨ ਕੀ ਹੋ
ਹਾਂਜੀ, ਕਿੰਨੇ ਖਾਈ?
400,
400, 10, 500 ਰੁਪਿਆ,
450 ਕਰ, 520 ਕਰ, 30, 40, 60।
20, 25, 35, 550, 60, 560 ਬੋਲਾਂਗੇ ਨਾ 560 ਰੁਪਏ ਬਾਈ।
500 ਤੇ 60 ਰੁਪਏ ਨਗ ਦਾ ਰੇਟ ਹੋ ਗਿਆ। ਅਖੀਰਲਾ ਨਗ ਆ ਬਈ, ਵੇਣਿਆ ਦਾ ਰੇਟ ਕਿੱਥੋਂ ਤੱਕ ਜਾਂਦਾ ਤੇ 600 ਰੁਪਏ ਤੱਕ ਗਿਆ ਵੀ ਫਿਲਹਾਲ ਤਾਂ ਅੱਜ। ਲਾਈਕ ਐਂਡ ਸ਼ੇਅਰ ਬਾਈ ਜ਼ਰੂਰ ਕਰ ਦਿਓ। ਲਓ ਵੀ, ਅੱਜ ਹਜੇ ਇੰਨੇ ਕੁ ਨਗ ਖੜੇ ਆ, ਬਾਕੀ ਬੋਲੀ ਹੋ ਹੀ ਚੁੱਕੀ ਆ। ਬਾਕੀ ਇਹਨਾਂ ਦਾ ਰੇਟ ਵੇਣਿਆ ਬਈ ਕਿੱਥੋਂ ਕੁ ਤੱਕ ਜਾਂਦਾ ਤੇ ਲਓ ਬਈ।
ਇਹਨਾਂ ਨਿਗਾਹ ਚ ਹੋਰ ਵੀ ਖੜੀ ਮਗਾ ਕੀ ਨਿਗਾਹ ਚ। ਕਿਹਦੀ ਆ ਬਾਈ? ਕਿਹੜੇ ਪਿੰਡੋਂ ਆਇਆ ਬਾਈ? ਨਾਨਕ ਸਰ ਇੱਧਰੋਂ ਹੀ ਆਇਆ ਯਾਰ।
ਫਰੀਦਕੋਟ ਜਾਣਾ ਵੀ।
ਦੁਬਾਰਾ ਨੇ।
ਕੇਵਲ ਬਾਈ, ਆਪਣਾ ਹੋ ਗਿਆ ਤੂੜੀ, ਠੀਕ ਆ।
ਹਾਂਜੀ ਹਾਂਜੀ, ਬੋਲੋ ਬੋਲੋ ਵੀ ਇੱਥੋਂ ਵਾਲੇ।
400।
400, 5, 450 ਯਾਰ।
10। 50।
60, 65, 70, 75, ਠੀਕ ਹੈ, 80, 85, 90, 95, 500, 5, 10, 15, 20, 25, 30, 35, 40, 540 ਬੋਲਾਂਗੇ ਨਾ।
65। 75। 95। 5। 15। 25। 35।
540 ਰੁਪਏ ਬਾਈ, ਇੱਥੇ ਲਾਉਣੀ ਫਰਮਾਨ ਡੇਰੇ ਤੇ।
ਲੋ ਵੀ 500 ਤੇ 40 ਰੁਪਏ ਰੇਟ ਹੋ ਗਿਆ ਅਖੀਰਲੇ ਨਗ ਦਾ। ਤੇ ਦੱਬ ਕੇ ਸ਼ੇਅਰ ਬਈ ਜ਼ਰੂਰ ਕਰਿਓ। ਬਾਕੀ ਵੇਹਣੇ ਆ ਬਈ ਹੁਣ ਕੀ ਮਾਹੌਲ ਬਣਦਾ ਕੱਲ੍ਹ ਨੂੰ। ਤੇ ਲੋ ਵੀ ਧੰਨਵਾਦ ਸਾਰੇ ਹੀ ਕਿਸਾਨ ਭਰਾਵਾਂ ਦਾ।